ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਨੀਲੀ ਰਾਵੀ ਨਸਲ ਦਾ ਤੁਹਾਡੇ ਲਈ ਲੈ ਕੇ ਆ ਗਿਆ ਖਜ਼ਾਨਾ ਮਿੱਤਰੋ। ਤੇ ਖਜ਼ਾਨੇ ਦੇ ਵਿੱਚ ਹੈਗੀ ਇੱਕ ਮੱਝ ਪੂਰੀ ਟੌਪ ਕਲਾਸ, ਕੁਝ ਬੱਚੇ ਆ ਕੱਟੀਆਂ ਮਿੱਤਰੋ ਤੇ ਕੁਝ ਉਹ ਵਿਕੇ ਹੋਏ ਆ। ਗੱਲਬਾਤ ਕਰਦੇ ਆ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਬਾਈ, ਪੂਰੇ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ, ਚੜ੍ਹਦੀ ਕਲਾ ਦੇ ਵਿੱਚ।
ਹਾਂਜੀ ਹਾਂਜੀ
ਹੁਣ ਫਿਰ ਰੈਗੂਲਰ ਜਾਨਵਰ ਆਉਣ ਕਰਨਗੇ, ਸ਼ੁਰੂ ਕਰਤਾ ਕੰਮ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਠੰਡ ਜੀ ਕੀ ਗੱਲ ਬਣ ਗਈ ਕੰਮ ਦਾ?
ਬਹੁਤ ਵੈਸੇ ਹੀ ਬਾਈ ਯਾਰ ਕੰਮ ਇੱਕ ਤਾਂ ਬੰਦੇ ਬੰਦੇ ਵੱਲੋਂ ਹਨਾ ਥੋੜ੍ਹਾ ਜਿਹਾ।
ਹਾਂ ਠੀਕ ਹੈ। ਇਹ ਬਾਕੀ ਕੱਟੀਆਂ ਕੁੱਟੀਆਂ ਵਿੱਚ ਹੀ ਵੀ ਗਿਆ ਤੂੰ, ਗਾਹਕ ਪਹਿਲਾਂ ਹੀ ਬਣਾ ਲਏ ਤੂੰ।
ਹਾਂਜੀ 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 ਹਾਂ। ਗਾਹਕ ਬਾਈ ਵੈਸੇ ਹੀ ਘਰੇ ਆਉਂਦੇ ਹੀ ਆ ਹਨਾ ਪ੍ਰੋਪਰ ਆਪਣੇ ਕੋਲੇ।
ਹੂੰ ਅੱਛਾ ਵੀਰੇ, ਮੱਝ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਇਹਦੀ?
ਮੱਝ ਵੀਰੇ ਇਹ ਦੂਜਾ ਸੂਆ ਸੂਣ ਵਾਲੀ ਆ।
ਠੀਕ ਆ, ਕਿੰਨੇ ਦਿਨ ਬਾਕੀ?
ਹਾਂਜੀ, ਤੇ ਚੌਦਾਂ ਕਿਲੋ ਦੁੱਧ ਨੇ ਪਹਿਲਾ ਸੂਏ ਦਿੱਤਾ ਵੀਰੇ।
ਠੀਕ ਆ ਵੀਰੇ, ਤੇ ਲੇਵਾ ਲੂਵਾ ਚੰਗਾ ਹਨਾ ਬਾਈ?
ਹਾਂ, ਪਹਿਲੇ ਸੂਏ ਵੀ ਇਹ ਆਪਣੀ ਵੀਡੀਓ ਤੇ ਆਪਾਂ ਵੇਚੀ ਸੀਗੀ।
ਠੀਕ ਆ ਬਾਈ।
ਹਾਂ ਹਾਂ ਹਾਂ, ਆਪਾਂ ਹੀ ਵੇਚੀ ਸੀਗੀ, ਆਪਾਂ ਹੀ ਦੁਬਾਰਾ ਫੇਰ ਲਿਆਂਦੀ।
ਅੱਛਾ, ਇਹ ਵਿੱਚ ਹੀ ਆਪਾਂ ਵਿੱਚ ਹੀ ਹੋਈ ਯਾਰ। ਠੀਕ ਆ ਬਾਈ, ਮਾਰਕਿੰਗ ਮੁਰਗੇ ਪੂਰੀ ਆ ਹਨਾ ਬਾਈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਆ ਵੀਰੇ। ਹਾਂ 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 ਹਾਂ,
ਹੂੰ ਲੇਵਾ ਬੜਾ ਤਿਆਰ ਚੰਗਾ ਬਾਈ। ਹੂੰ ਅੱਛਾ, ਕਿੰਨੇ ਦਿਨ ਲੈ ਜੂਗੀ ਵੀਰੇ ਅੱਜ?
ਦਿਨ ਲੈ ਜੂਗੀ ਵੀਰੇ, ਤਿੰਨ ਚਾਰ ਦਿਨ ਲੈ ਜੂਗੀ ਹਜੇ ਹਨਾ।
ਲੈ ਜੂਗੀ ਹਨਾ।
ਹਾਂ, ਕਿਉਂਕਿ ਹਜੇ ਤਾਂ ਪੋਲੇ ਪਾਲੇ।
ਤੇ ਚਵਾਈ ਚੁਈ ਦਾ ਲੇਵੇ ਲੂਵੇ ਦੀ ਬੰਤਰ ਹਨਾ, ਉਹ ਤਾਂ ਕਹਿਣੇ ਕੀ ਆ।
ਹਾਂਜੀ, ਉਹ ਪੂਰੀ ਵਧੀਆ ਬਾਈ। ਹਾਂ, ਇਹ ਵੀਰੇ ਫੋਨ ਤੇ ਹੀ ਕਰਾਂਗੇ ਯਾਰ ਆਪਾਂ।
ਹੂੰ ਤੇ ਕਿੰਨੇ ਦੀ ਦੇ ਦਈਏ ਬਾਈ? ਜੈ ਜੈ ਦੱਸ ਦਈਏ ਬਾਈ, ਮੈਂ ਦੇ ਦਈਏ, ਨਿਬੇੜ ਦਈਏ ਗੱਲ।
ਜੈ ਜੈ ਜੀ ਹੋਊਗਾ ਵੀਰੇ, ਮੁੱਲ ਨਹੀਂ ਹਾਂ ਮੁੱਲ ਨਹੀਂ ਵੀਰੇ ਆਪਾਂ ਵੱਧ ਘੱਟ ਕਰਦੇ ਹੁੰਦੇ।
ਨਹੀਂ ਵੇਖ ਲਾ, ਨਿਬੇੜ ਦਈਏ ਗੱਲ।
ਨਹੀਂ, ਫੋਨ ਤੇ ਹੀ ਕਰ ਲਾਂਗੇ ਵੀਰੇ। ਆਏ ਆ ਯਾਰ ਵੀ ਵੀਡੀਓ ਤੇ ਆਪਾਂ ਵੇਚੀ ਸੀ ਨਾ, ਬੰਦੇ ਜਾਣਦੇ ਹੀ ਆ ਨਾ ਸਾਰੇ।
ਹੂੰ ਹੂੰ ਤੇ ਤੋਰ ਦਈਏ ਵੀਰੇ
ਹਾਂ, ਤੋਰਦੇ ਨੇ ਬਈ, ਉਦੋਂ ਪਹਿਲਾਂ ਆਪਾਂ ਮਾੜੀ ਜਿਹੀ ਕਰ ਲਈਏ ਕੱਟੀਆਂ ਦੀ ਹਨਾ।
ਇੱਧਰ ਕੱਟੀਆਂ।
ਹਾਂ,
ਠੀਕ ਆ। ਆਹ ਕੱਟੀ ਬਾਈ ਜਿਹੜੀ ਇੱਧਰਲੇ ਪਾਸੇ ਪੱਠੇ ਖਾਈ ਜਾਂਦੀ ਹੈ, ਦੋ ਦੋ ਨੰਬਰ ਤੇ, ਇਹਦੀ ਕੀ ਡਿਟੇਲ ਆ?
ਜਿਹੜੀ ਵੀਰੇ ਦੋ ਨੰਬਰ ਤੇ ਕੱਟੀ ਆ, ਜਿਹੜੀ ਉਹ ਖੁਰਨੀ ਤੇ ਖੜੀ ਆ ਹਨਾ, ਇਹ ਵੀਰੇ ਦੋ ਕੁ ਸਾਲ ਉਮਰ ਆ ਇਹਦੀ।
ਹਾਂਜੀ ਠੀਕ ਆ ਵੀਰੇ, ਤੇ
ਹਾਂ, ਤੇ ਦੋ ਕੁ ਸਾਲ ਉਮਰ ਆ ਤੇ ਯਾਨੀ ਕਿ ਟੀਕਾ ਟੂਕਾ ਤਾਂ ਨਹੀਂ ਹਜੇ ਭਰਾਇਆ ਹਨਾ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਹਾਂਜੀ, ਟੇਢਾ ਕਾਟਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹੂੰ ਕੱਟੀ ਕੁੱਟੀ ਚੰਗੀ, ਝੋਲੀ ਝਾਲੀ ਦੀ ਨਾ, ਸਾਂਭਣ ਵਾਲੀ ਆ, ਜਾਣੀ ਕਿ ਖਰਾਕ ਖਰੂਕ ਪਾ ਲਵੇ ਬੰਦਾ ਜਾ ਕੇ।
ਹਾਂਜੀ ਹਾਂਜੀ ਵੀਰੇ, ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ। ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ?
ਇਹਦਾ ਫੋਨ ਤੇ ਹੀ ਕਰ ਲਾਂਗੇ ਵੀਰੇ ਸਾਰਿਆਂ ਦਾ ਯਾਰ।
ਠੀਕ ਆ ਬਾਈ, ਓਕੇ ਓਕੇ।
ਹਾਂ ਹਾਂ ਹਾਂ,
ਅੱਛਾ ਵੀਰੇ, ਤੇ ਆਹ ਤਿੰਨ ਨੰਬਰ ਤੇ ਕੱਟੀ ਆ ਜਿਹੜੀ ਆਹ ਗਾਲਾਂ ਕਰੀ ਜਾਂਦੀ ਆ।
ਜਿਹੜੀ ਵੀਰੇ ਤਿੰਨ ਨੰਬਰ ਤੇ ਕੱਟੀ ਆ, ਆਹ ਹਾਂਜੀ, ਜਿਹੜੀ ਆ ਖੁਰਨੀ ਤੇ ਖੜੀ ਆ, ਇਹਦੀ ਵੀਰੇ ਹੈਗੀ ਆ ਪੰਦਰਾਂ ਕੁ ਮਹੀਨੇ ਉਮਰ ਯਾਰ, ਚੌਦਾਂ ਪੰਦਰਾਂ ਮਹੀਨੇ।
ਹਾਂ ਹਾਂਜੀ ਠੀਕ ਆ ਵੀਰੇ।
ਹਾਂ ਹਾਂ ਹਾਂ,
ਤੇ ਇਹ ਫਿਰ ਵੀਰੇ ਕਿੰਨੇ ਦੀ ਦੇਣੀ?
ਇਹਦੀ ਵੀਰੇ ਝੋਲੀ ਝਾਲੀ ਵਿਖਾ ਦੀ ਹੈ ਨਾ।
ਝੋਲੀ ਵਿਖਾ ਦੇ ਪੁੱਤ ਓਏ।
ਹਾਂ ਹਾਂ ਹਾਂ, ਵਧੀਆ, ਜਾਣੀ ਕਿ ਫੋਨ ਤੇ ਹੀ ਕਰ ਲਾਂਗੇ ਵੀਰੇ ਸਾਰੀਆਂ ਦਾ।
ਇਹ ਕਿ ਇਹਦਾ ਵੀ ਮੁੱਲ ਫੋਨ ਤੇ ਸਾਰਿਆਂ।
ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ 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 ਵੀਰੇ, ਹਾਂਜੀ।
ਠੀਕ ਆ ਵੀਰੇ, ਇਹ ਤਿੰਨ ਨੰਬਰ ਤੇ ਆ, ਨੰਬਰ ਉਦਾਂ ਪਰ ਲਾ ਦਿੰਦੇ, ਫਿਰ ਉਸ ਹਿਸਾਬ ਤੈਨੂੰ ਪਤਾ ਲੱਗੀ ਜੇ। ਠੀਕ ਆ ਬਾਈ। ਅੱਛਾ ਬਾਈ, ਚਾਰ ਨੰਬਰ ਤੇ ਜਿਹੜੀ ਕੱਟੀ ਇਧਰਲੇ ਪਾਸੇ ਖੜੀ ਆ।
ਚਾਰ ਨੰਬਰ ਤੇ ਵੀਰੇ ਜਿਹੜੀ ਆਹ ਕੱਟੀ ਆ, ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਸੋਲਾਂ ਕਿਲੋ ਸੀਗਾ।
ਹਾਂਜੀ, ਇਹਦੀ ਮਾਂ ਦੇ ਦਾ ਹੈ, ਝੋਲੀ ਝਾਲੀ ਦੀ ਇਹ ਵੀ ਕੱਟੀ ਚ।
ਹਾਂਜੀ ਹਾਂਜੀ ਵੀਰੇ, ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ। ਹਾਂ, ਤੇ ਹਾਂਜੀ ਹਾਂਜੀ,
ਹੂੰ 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 ਬਾਕੀ ਯਾਰ ਕੱਟੀ ਦਾ ਨਾ ਬੰਤਰ ਬੰਤਰ ਬਹੁਤ ਚੰਗੀ ਆ, ਕਮਾਲ ਆ। ਤੇ ਵੇਖੋ ਕਿਹੜਾ ਦੀ ਕਿਵੇਂ ਬਈ ਫਿਊਜ਼ ਕਰੀ ਲੈ ਮਿੱਤਰੋ।
ਪਤਾ ਮੈਨੂੰ
ਅੱਛਾ ਥਣ ਕਿਵੇਂ ਇਹਦਾ ਕੀ ਚੱਕਰ?
ਥਣ ਵੀਰੇ ਇਹਦੇ ਨਾਲ ਦੋ ਗਾਂਜਾਂ ਵਾਂਗੂ ਜਿਵੇਂ ਨਿੱਕੀਆਂ ਨਿੱਕੀਆਂ ਫੁੱਟਾਂ।
ਫੋਟਾ ਹੈ।
ਹਾਂ ਹਾਂ ਹਾਂ, ਉਹ ਕੋਈ ਚੱਕਰ ਨਹੀਂ, ਆਪਾਂ ਦੱਸ ਕੇ ਦੇਣੀ ਆ ਹਨਾ ਜਿਹਨੂੰ ਵੀ ਦੇਣੀ ਆ।
ਠੀਕ ਆ ਬਾਈ, ਤੇ ਠੀਕ ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਫੁੱਟਾਂ ਨਾਲ ਨਿੱਕੇ ਨਿੱਕੀਆਂ ਥੱਲੇ।
ਕਰਮਾਂ ਵਾਲੀ ਕਹਿੰਦੇ ਆ ਕਈ ਤਾਂ।
ਹਾਂਜੀ ਹਾਂਜੀ ਵੀਰੇ, ਹਾਂਜੀ।
ਹਾਂ, ਤੇ ਆਹ ਪਰਲੀ ਕੱਟੀ ਵੀਰੇ
ਪਰਲੀ ਕੱਟੀ ਦੀ ਉਮਰ ਵੀਰੇ ਇਹਦੀ ਤੇਰਾਂ ਚੌਦਾਂ ਮਹੀਨੇ ਆ।
ਪੰਜ ਨੰਬਰ ਤੇ ਆ ਗਈ। ਹਾਂ ਠੀਕ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਇਹ
ਕੱਟ ਕੁੱਟ ਇਹਦੇ ਵੀ ਟੇਢਾ ਹਨਾ, ਬਹੁਤ ਸੋਹਣਾ ਕੱਟ ਆ, ਅੱਖਾਂ ਔਖਾਂ।
ਮਗਰਲੇ ਪੈਰ ਹੈਗੇ, ਮੂਰਲੇ ਹੈ ਘਾਟਾ।
ਹਾਂਜੀ ਹਾਂਜੀ ਹਾਂਜੀ, ਮੂਰਲਿਆਂ ਤੇ ਬਾਈ ਮਾੜੇ ਮਾੜੇ ਨਿਸ਼ਾਨ ਜੇ ਹੈਗੇ ਆ।
ਠੀਕ ਆ, ਇਹ ਵੀ ਫੋਨ ਤੇ ਹੀ ਬਾਈ।
ਹਾਂ ਹਾਂਜੀ ਹਾਂਜੀ, ਫੋਨ ਤੇ ਹੀ ਕਰ ਲਾਂਗੇ ਵੀਰੇ।
ਠੀਕ ਆ ਬਾਈ।
ਹਾਂ, ਕੱਟੀ ਬਹੁਤ ਜ਼ਿਆਦਾ ਚੰਗੀ ਆ ਬਾਈ।
ਤੇ ਇਹ ਜਿਹੜੀ, ਠੀਕ ਆ ਵੀਰੇ, ਛੇ ਨੰਬਰ ਤੇ ਕੱਟੀ ਆ ਜਿਹੜੀ ਬਾਈ।
ਹਾਂਜੀ, ਜਿਹੜੀ ਵੀਰੇ ਛੇ ਨੰਬਰ ਤੇ ਕੱਟੀ ਆ, ਉਹ ਆਪਣੀ ਰੋਡੇ ਬਲੱਡ ਲਾਈਨ ਦੀ ਕੱਟੀ ਆ।
ਠੀਕ ਆ ਬਾਈ, ਕੱਟੀ ਚੰਗੀ ਆ ਨਾ, ਦੁੱਧ ਦੀ ਪਲੀ ਲੋਲੀ ਪੋਲੀ ਦੀ ਆ।
ਠੀਕ ਆ, ਹਾਂ ਆਪਾਂ ਹਾਂਜੀ ਪਿੰਡੋਂ ਹੀ ਖਰੀਦੀ ਆ ਬਾਈ, ਤੇਰਾਂ ਚੌਦਾਂ ਮਹੀਨੇ ਉਮਰ ਆ ਬਾਈ ਇਹਦੀ।
ਹੂੰ ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ।
ਠੀਕ ਆ, ਤੇ ਇਹਦਾ ਵੀ ਆਪਾਂ ਫੋਨ ਤੇ ਹੀ ਕਰ ਲਾਂਗੇ ਵੀਰੇ।
ਇਹਦਾ ਵੀ ਫੋਨ ਤੇ ਕਰ ਦਈਏ। ਇਹ ਹੋ ਗਏ ਆਪਣੇ ਕੱਟੀਆਂ ਵਾਲੇ ਜਾਨਵਰ ਹਨਾ।
ਹਾਂਜੀ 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 ਵੀਰੇ।
ਅੱਛਾ, ਖਜ਼ਾਨਾ ਹੋਰ ਵੀ ਹੈਗਾ ਆਉਂਦਾ ਜਾਂਦਾ, ਵੇਚੇ ਵੀ ਅੱਜ ਕੁਛ?
ਵੀਰੇ ਜਾਨਵਰ ਅੱਜ ਆਪਾਂ ਚਾਰ ਵੇਚੇ ਆ ਅੱਜ ਤੋਂ ਪਹਿਲਾਂ।
ਠੀਕ ਆ ਬਾਈ, ਠੀਕ ਆ,
ਦੋ ਕੱਟੀਆਂ ਸੀ, ਇੱਕ ਕੱਟਾ ਸੀਗਾ, ਇੱਕ ਝੋਟੀ ਸੀਗੀ।
ਠੀਕ ਆ ਵੀਰੇ, ਠੀਕ ਆ ਵੀਰੇ।
ਠੀਕ ਆ, ਹਾਂ ਚਾਰ ਪੰਜ ਜਾਨਵਰ ਆਪਾਂ ਵੇਚਤੇ ਆ।
ਤੇ ਇਹ ਵੀਰੇ ਮੰਨ ਲਾ ਜਦੋਂ ਜੇ ਕੋਈ ਦੂਰ ਦੁਰਾਡੇ ਦਾ ਬੰਦਾ ਹੋਵੇ, ਜਿਵੇਂ ਆਪਣੇ ਭਰਾ ਅਗਰ ਸਟੇਟ ਤੋਂ ਹੁੰਦੇ ਆ, ਹਿਮਾਚਲ ਜੰਮੂ ਤੋਂ ਹਨਾ, ਉਹਨਾਂ ਭਰਾਵਾਂ ਲਈ ਵੀ ਆਪਾਂ
ਕੋਈ ਗੱਲ ਨਹੀਂ ਵੀਰੇ, ਆਪਣੇ ਕੋਲੇ ਵੀਰੇ ਯਾਰ ਰਹਿਣ ਦਾ ਵੀ ਪ੍ਰਬੰਧ ਆ। ਠੀਕ ਆ, ਫਿਰ ਹਾਂ ਟਰਾਂਸਪੋਰਟ ਦਾ ਵੀ ਪ੍ਰਬੰਧ ਆ।
ਟਰਾਂਸਪੋਰਟ ਦਾ ਪ੍ਰੋਬਲਮ। ਤੇ ਇੱਕ ਗੱਲ ਹੋਰ ਆ ਬਾਈ, ਸਾਈ ਪਾ ਕੇ।
ਬਾਕੀ ਵੀਰੇ ਇੱਕ ਗੱਲ ਹੋਰ ਆ ਭਰਾ ਮੇਰਿਆ, ਵੀ ਜਿਹਨੇ ਵੀ ਆਪਣੇ ਤੋਂ ਮੱਝ ਲੈਣੀ ਆ, ਆਪਣੇ ਘਰੇ ਜੇ ਤਾਂ ਸੂਈ ਵੀ ਆ, ਚਾਰ ਟਾਈਮ ਚਵਾਈ ਕਰਕੇ ਲਈ ਜਾਵੇ।
ਹਾਂ ਹਾਂ ਠੀਕ ਆ, ਠੀਕ ਆ ਬਾਈ,
ਠੀਕ ਆ, ਆਪਣੇ ਘਰ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਆ ਬਾਈ, ਠੀਕ ਆ ਜੀ।
ਠੀਕ ਆ, ਕਈ ਵਾਰੀ ਬਾਈ ਗਾਂਹ ਜਾ ਕੇ ਅਗਲਾ ਸੇਵਾ ਨਹੀਂ ਕਰਦਾ, ਬਹੁਤ ਔਖਾ ਹੋ ਜਾਂਦਾ।
ਹਾਂ, ਬਾਜੇ ਵਾਲਾ ਦੁੱਧ ਨਹੀਂ ਦਿੰਦਾ, ਠੱਗੀ ਮਾਰ ਲਈ, ਬਹੁਤ ਗੱਲਾਂ ਹੋ ਜਾਂਦੀਆਂ ਹਨਾ।
ਹਾਂ, ਫਿਰ ਔਖਾ ਹੋ ਜਾਂਦਾ ਬਾਈ, ਹਨਾ।
ਇਹਨਾਂ ਕਰਮ ਵਾਲੀਆਂ ਦੀ ਕੋਈ ਗਰੰਟੀ ਨਹੀਂ, ਜਿਹੜਾ ਵਪਾਰੀ ਗਰੰਟੀ ਲੈਂਦਾ ਮੈਂ ਉਹਨੂੰ ਵਪਾਰੀ ਨਹੀਂ ਮੰਨਦਾ।
ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ ਬਿਲਕੁਲ। ਠੀਕ ਆ, ਤੇ ਬਾਕੀ ਕੋਈ ਇਹ ਨਹੀਂਗਾ।
ਹੂੰ
ਹਾਂ, ਜਿਹਨੇ ਸਾਈ ਪਾਉਣੀ ਆ ਬਾਈ, ਪੰਜ ਹਜ਼ਾਰ ਰੁਪਈਆ ਸਾਈ ਤੇ ਪਸ਼ੂ ਰੁਕੂਗਾ, ਨਹੀਂ ਆਪਾਂ ਪਸ਼ੂ ਨਹੀਂ ਰੋਕਣਾ।
ਹੂੰ ਠੀਕ ਆ ਬਾਈ, ਵੀ ਐ ਨਹੀਂ ਹੈਗਾ ਵੀ ਆ ਗਏ ਤੇ ਆਈ ਬਈ ਆ ਗਏ ਹਨਾ, ਉਹਦੇ ਉਹਦੇ ਨੂੰ ਭਾਵੇਂ ਵਿਕ ਜੇ ਨਾ ਵਿਕ ਜੇ, ਉਹ ਅਗਲੇ ਦੀ ਥਿੰਕਿੰਗ ਆ।
ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ। ਹਾਂਜੀ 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 ਹਾਂਜੀ।
ਅੱਛਾ, ਮੱਝ ਆ ਜਿਹੜੀ ਵੀਡੀਓ ਲੈ ਵੀ ਮਿੱਤਰੋ, ਖੋਲ ਕੇ ਵਿਖਾਉਣੇ ਤੁਹਾਨੂੰ ਮੱਝ ਹੁਣ।
ਇੱਕ ਇੱਕ ਮਿੰਟ ਰੋਕ ਲਈ ਮੜੀ ਬਾਈ ਵੀਡੀਓ।
ਅੱਛਾ ਵੀਰੇ, ਕਿਹੜੇ ਫੁੱਲ ਦੀ ਸੀਗੀ, ਕਲੀਅਰ ਕਰ ਲਿਆ ਤੂੰ?
ਇਹ ਵੀਰੇ ਆਪਾਂ ਨੂੰ ਉਹਨਾਂ ਨੇ ਰਾਜੇ ਬੁੱਲ ਦੀ ਦੱਸ ਕੇ ਦਿੱਤੀ ਸੀ ਜਦੋਂ ਆਪਾਂ ਪਹਿਲੇ ਸੂਏ ਵਿੱਚ ਹੀ ਆ।
ਠੀਕ ਹੈ, ਜਿਹੜਾ ਬਾਈ ਨਿਰਮਲ ਕੋਲੇ ਸਾਫੂ ਵਾਲੇ ਵਾਲੇ।
ਹਾਂ ਹਾਂ ਹਾਂ, ਉਹ ਮੇਰੇ ਯਾਰ ਦਿਮਾਗ ਚੋਂ ਨਿਕਲ ਗਈ, ਮੈਂ ਉਹੀ ਸੋਚੀ ਜਾਂਦਾ ਸੀਗਾ, ਹਨਾ।
ਠੀਕ ਆ। ਇੱਕ ਗੱਲ ਹੋਰ ਆ ਬਾਈ, ਉਹਦੀਆਂ ਮਈਆਂ ਦੁੱਧ ਦਾ ਰਿਕਾਰਡ ਪਾ ਕਮਾਲ ਆ ਬਾਈ।
ਤੇ ਹਾਂ ਹਾਂਜੀ ਹਾਂਜੀ ਬਾਈ।
ਲੈ ਵੀ ਮਿੱਤਰੋ, ਤੁਰਦੀ ਵੇਖ ਸਕਦੇ ਆ ਤੁਸੀਂ ਕਰਮਾਂ ਵਾਲੀ, ਲੇਵੇ ਲੂਵੇ ਦੀ ਤਿਆਰੀ ਬੜੀ ਜ਼ਬਰਦਸਤ ਆ ਮੈਂ ਦੀ। ਬਾਕੀ ਬਾਈ ਨਿਰਮਲ ਦੇ ਜਿਹੜੇ ਜਾਨਵਰ ਆ ਨਾ, ਜਿਹੜੀ ਸਾਣ ਦੀਆਂ ਕੱਟੀਆਂ।
ਬਾਈ ਯਾਰ ਬਾਹਲਾ ਨਹੀਂ, ਮੈਂ ਇੱਕ ਗੱਲ ਵੇਖਿਆ ਵੀ ਜਿਹੜੇ ਰਾਜੇ ਬੁੱਲ ਦੀਆਂ ਮੇਰੇ ਕੋਲ ਅੱਗੇ ਵੀ ਦੋ ਝੋਟੀਆਂ ਆਈਆਂ ਸੀਗੀਆਂ, ਪਹਿਲਣਾ ਨੇ ਚੌਦਾਂ ਚੌਦਾਂ ਕਿਲੋ ਦੁੱਧ ਹਨਾ ਕੱਢਿਆ।
ਹਾਂ ਹਾਂ ਬਾਈ, ਝੋਟੀ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਹਾਂ, ਦੂਜੇ ਸੂਏ ਬਾਈ ਆਪਾਂ ਨੂੰ ਪ੍ਰਮਾਤਮਾ ਸੁੱਖ ਰੱਖੇ, ਮੈਂ ਬਾਹਲਾ ਤਾਂ ਨਹੀਂ ਕਹਿ ਸਕਦਾ, ਪੰਦਰਾਂ ਸੋਲਾਂ ਕਿਲੋ ਦੁੱਧ ਕੱਢੂਗੀ।
ਹਾਂ, ਟੋਰਾ ਨਾ ਦੇ ਦੂਗੀ ਇਹਨਾਂ ਦੁੱਧ।
ਹਾਂ, ਜਿਹੜੇ ਹਿਸਾਬ ਨਾਲ ਬਾਈ ਲੇਵਾ ਲੂਆ ਕੱਟੀ ਦਾ ਯਾਰ ਕੋਈ ਹਨਾ।
ਹੂੰ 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 ਤਿਆਰੀ ਬੜੀ ਚੰਗੀ ਆ।
ਹਾਂ ਬਹੁਤ ਜ਼ਿਆਦਾ ਬਾਈ ਲੇਵੇ ਭਾਂਡੇ ਵਾਲੀ ਯਾਰ ਕੱਟੀ ਮਿਲਦੀ ਨਹੀਂ ਕਿਤੋਂ ਯਾਰ ਬਾਈ, ਹਨਾ।
ਹੂੰ ਹੂੰ ਆਥਾ ਤੇ ਆ ਜਾਨਵਰ ਬਾਕੀ ਸਾਰੇ ਹੋ ਗਏ ਆਪਣੇ।
ਹਾਂਜੀ,
ਨੰਬਰ ਬਾਈ ਸੱਤਰ ਅੱਠ ਇਕਹੱਤਰ ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ, ਪਿੰਡ ਰੋਡੇ ਤੇ ਜ਼ਿਲ੍ਹਾ ਮੋਗਾ।
ਬਾਨਵੇਂ ਚਾਰ ਬਾਰਾਂ।